ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨ ਅਪਡੇਟ ਦਿਆਂਗੇ ਹੁਣ। ਲਾਈਵ ਆਏ ਹਾਂ ਅਸੀਂ, ਲਗਭਗ 8:15, 8:30 ਦਾ ਟਾਈਮ ਹੋਣ ਜਾ ਰਿਹਾ। 12 ਨਵੰਬਰ ਦੀ ਅਪਡੇਟ ਤੁਹਾਨੂੰ ਲਾਈਵ ਦਿਆਂਗੇ ਕਿ ਹੁਣ ਤੱਕ ਕੋਈ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਿਹੜੀ ਪਈ ਹੈ ਜਾਂ ਨਹੀਂ ਪਈ ਹੈ। ਸੋ ਹੁਣ ਤੱਕ ਦੀ ਜੋ ਸਾਨੂੰ ਸੂਚਨਾ ਅਪਡੇਟ ਮਿਲ ਰਹੀਆਂ ਨੇ, ਉਹਦੇ ਆਧਾਰ 'ਤੇ ਤੁਹਾਨੂੰ ਇਹ ਅਪਡੇਟ ਦੇ ਰਹੇ ਹਾਂ। 12 ਨਵੰਬਰ ਰਾਤ ਦੇ ਲਗਭਗ 8:15 ਵੱਜ ਚੱਲੇ ਆ ਅਤੇ ਹੁਣ ਤੱਕ ਸਾਨੂੰ ਅੱਜ ਦੀ ਤਰੀਕ ਦੇ ਵਿੱਚ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਫਿਲਹਾਲ ਸੂਚਨਾ ਨਹੀਂ ਹੈ। ਸਾਨੂੰ ਕਈ ਮੈਸੇਜ ਆ ਰਹੇ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਬਠਿੰਡਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਪਟਿਆਲਾ, ਸੰਗਰੂਰ, ਇਹਨਾਂ ਖੇਤਰਾਂ ਤੋਂ। ਅਤੇ ਇੱਥੇ ਦੱਸ ਦਈਏ ਸਭ ਤੋਂ ਵੱਧ ਕਿ ਬਠਿੰਡੇ ਜ਼ਿਲ੍ਹੇ ਤੋਂ, ਲੁਧਿਆਣੇ ਜ਼ਿਲ੍ਹੇ ਤੋਂ ਵੀ ਮੈਸੇਜ ਆ ਰਹੇ ਨੇ। ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਾਲੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਈਆਂ ਨਹੀਂ ਹੈ, ਨਾ ਇੱਥੇ ਹਾਲੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋਣ ਦੀ ਸੂਚਨਾ ਹੈ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਅੱਜ ਹੋਣੇ ਸੀ, ਪਰ ਉਹ ਵੀ ਕਿਸੇ ਕਾਰਨਵਸ਼ ਨਹੀਂ ਹੋਏ। ਬਠਿੰਡੇ ਜ਼ਿਲ੍ਹੇ ਦੇ ਵਿੱਚ ਵੀ ਹਾਲੇ ਬਿੱਲ ਨਹੀਂ ਪਾਸ ਹੋਏ। ਸੋ ਇਸ ਕਰਕੇ ਇਹਨਾਂ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਰੁਕੀਆਂ ਹੋਈਆਂ ਨੇ। ਸੋ ਇੱਕ ਇਹ 'ਚ ਵੱਡਾ ਕਾਰਨ ਇਹ ਵੀ ਹੈ ਕਿ ਸ਼੍ਰੀ ਤਰਨਤਾਰਨ ਸਾਹਿਬ ਹਲਕੇ ਦੀ ਜਿਹੜੀ ਚੋਣ ਹੋਈ ਹੈ, ਸੋ ਉਹਦਾ ਰਿਜ਼ਲਟ ਆਉਣਾ, ਨਤੀਜਾ ਆਉਣਾ 14 ਨਵੰਬਰ ਨੂੰ। ਸੋ ਕਾਫੀ ਕੁਛ ਅਧਿਕਾਰੀਆਂ ਦੀਆਂ ਜਿਹੜੀਆਂ ਡਿਊਟੀਆਂ ਨੇ ਉਹ ਉਹਦੇ ਵਿੱਚ ਲੱਗੀਆਂ ਹੋਣ ਕਰਕੇ ਵੀ ਪੈਨਸ਼ਨ ਲੇਟ ਹੋਣ ਦਾ ਮੁੱਖ ਕਾਰਨ ਇੱਕ ਬਣਦਾ। ਸੋ ਆਉਂਦੇ 2-3 ਦਿਨਾਂ ਤੱਕ ਪੈਨਸ਼ਨਾਂ ਜਾਰੀ ਹੋ ਜਾਣਗੀਆਂ। ਸੋ ਅੱਜ ਦੀ ਤਰੀਕ ਦੇ ਵਿੱਚ ਸਾਨੂੰ ਬਿੱਲ ਪਾਸ ਹੋਣ ਦੀ ਕਿਸੇ ਜ਼ਿਲ੍ਹੇ ਦੇ ਵਿੱਚ ਸੂਚਨਾ ਨਹੀਂ ਹੈ। ਮੋਗੇ ਜ਼ਿਲ੍ਹੇ ਤੋਂ ਮੈਸੇਜ ਜਿਹੜੇ ਆ ਰਹੇ ਨੇ, ਉਹਨਾਂ ਨੂੰ ਵੀ ਦੱਸ ਦਈਏ ਕਿ ਮੋਗੇ ਦੇ ਵੀ ਹਾਲੇ ਬਿੱਲ ਨਹੀਂ ਪਾਸ ਹੋਏ। ਕੱਲ੍ਹ ਸਵੇਰੇ ਤੋਂ ਲੈ ਕੇ, ਕੱਲ੍ਹ ਵਰਕਿੰਗ ਡੇ ਆ, ਛੁੱਟੀ ਕੋਈ ਨਹੀਂ ਹੈ, ਇਸ ਕਰਕੇ ਕੱਲ੍ਹ ਕੁਝ ਜ਼ਿਲ੍ਹਿਆਂ ਦੇ ਵਿੱਚ ਬਿੱਲ ਪਾਸ ਹੋ ਸਕਦੇ ਨੇ ਅਤੇ ਅਗਲੇ 2-3 ਦਿਨਾਂ ਤੱਕ ਕੁਝ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਸਕਦੀਆਂ ਨੇ। ਲਾਈਵ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਫਿਲਹਾਲ ਅੱਜ ਤੱਕ ਦੀ ਅਪਡੇਟ ਇਹੀ ਹੈ ਕਿ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਫਿਲਹਾਲ ਜਾਰੀ ਨਹੀਂ ਹੋਈ ਹੈ ਅਤੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹੋ ਚੁੱਕੀਆਂ ਨੇ, ਉਹ ਤੁਸੀਂ ਸਾਡੀ ਪਿਛਲੀ ਵੀਡੀਓ ਜਿਹੜੀ ਹੈ ਚੱਕ ਕੇ ਦੇਖ ਸਕਦੇ ਆ, ਤੁਹਾਨੂੰ ਉਹ ਸਾਰਾ ਡਾਟਾ ਜਿਹੜਾ ਮਿਲ ਜਾਏਗਾ, ਜਿਹੜੀਆਂ ਪਿਛਲੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਈਆਂ ਨੇ। ਨਵੇਂ ਜ਼ਿਲ੍ਹੇ ਦੇ ਵਿੱਚ ਹਾਲੇ ਫਿਲਹਾਲ ਕੋਈ ਅਪਡੇਟ ਨਹੀਂ ਹੈ। ਲਾਈਵ ਤੁਹਾਨੂੰ ਫਿਰ ਤੋਂ ਇੱਕ ਵਾਰ ਕੱਲ੍ਹ ਸਵੇਰੇ ਆ ਕੇ ਅਪਡੇਟ ਦਿੱਤੀ ਜਾਵੇਗੀ। ਇਜਾਜ਼ਤ ਦਿਓ, ਧੰਨਵਾਦ।